ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਬੜੇ ਤਿੰਨ ਬੜਾ ਦਿਖਾਉਣੇ ਆ ਗੱਬਣਾ ਤੇ ਇੱਕ ਤਾਜੀ ਸੂਈ ਜਾਂਦੀ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਅੱਗੇ ਕਰੀ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਤੇ ਮੋਬਾਈਲ ਨੰਬਰ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ। ਆਪਾਂ ਪਰਸੋਂ ਚੌਥੇ ਤੁਹਾਡੀ ਵੀਡੀਓ ਪਾਈ ਸੀ, ਵਧੀਆ ਵੈਗੀ ਬੈੜ।
ਵੀਰੇ ਵੀਹ ਕੁ ਮਿੰਟਾਂ 'ਚ ਵਿਕ ਗਈ ਜੀ।
ਠੀਕ ਆ, ਪਹਿਲਾ ਨੰਬਰ ਜਿਹੜੀ ਬੈੜ ਆਪਾਂ ਦੇਖੀ ਅਠਾਈ ਆ, ਸੂਈ ਜਾਂਦੀ ਆ, ਕਿਹੜਾ ਸੂਆ ਸੂੰਦੀ ਏ?
ਇਹ ਦੂਜਾ ਸੂੰਦੀ ਹੈ ਵੀਰੇ, ਜਰਸੀ ਆ ਪੰਜਾਬ ਵਾਲੀ।
ਠੀਕ ਆ, ਦੂਜਾ ਸੂਆ ਸੂੰਦੀ ਆ ਤੇ ਜਰਸੀ ਆ, ਲੇਵਾ ਲੂਵਾ ਖੈਰ ਸੋਹਣਾ ਬਣਿਆ ਹਨਾ।
ਹਾਂ ਵੀਰੇ।
ਕਿੰਨਾ ਕੁ ਅੰਦਾਜ਼ਾ ਲਾਈਏ ਆਪਾਂ ਦੁੱਧ ਪਾ ਦੂਗੀ?
ਵੀਰੇ ਇਹਦਾ ਭਲੂਣ ਦਾ ਵੀਹ ਕਿਲੋ ਦੱਸਿਆ ਮਾਲਕਾਂ ਨੇ।
ਜੱਟ ਸੌਦਾ ਲਾ ਕੇ ਚੱਲੀਏ ਵੀ ਵੀਹ ਮੰਨ ਕੇ ਲੈ ਲੇ ਬੰਦਾ।
ਵੀਹ ਦਾ ਹਾਂ ਆਰਾਮ ਨਾਲ ਹੀ ਕੱਢੂ ਵੀਰੇ, ਬਾਈ ਤੇਈ ਕੱਢੂ ਹੁਣ ਤਾਂ, ਪਰ ਵੀਹ ਖੁੱਲ੍ਹਾ ਹੀ ਮੰਨੂ।
ਠੀਕ ਆ, ਬਾਕੀ ਦੁੱਧ ਹੁੰਦਾ ਅਗਲੀ ਦੀ ਸੇਵਾ ਦਾ ਹਨਾ।
ਹਾਂ ਵੀਰੇ, ਅੱਗੇ ਹੁਣ ਤੇ ਹੋਰ ਰੇਟ ਦਾ ਵੀਰੇ।
ਤੇ ਰੇਟ ਇਹਦਾ ਕੀ ਹੋਊਗਾ? ਜਾਇਜ਼ ਹੋਊਗਾ।
ਹਾਂ, ਜਮਾ ਜਾਇਜ਼ ਹੋਊ।
ਠੀਕ ਆ, ਸੂਈ ਜਾਂਦੀ ਆ ਹੁਣ ਜਮਾ, ਆਪਾਂ ਬੈਠੀ ਠਾਈ ਆ ਹਨਾ।
ਹਾਂ, ਬਾਕੀ ਜਾਨ ਵਾਲੀ ਵਹਿੜ ਆ ਪੰਜਾਬ ਵਾਲੀ, ਐ ਨਹੀਂ ਵੀ ਟੁੱਟੀ ਟੁੱਟੀ ਵਾਲੀ ਹੋਊਗੀ ਛੋਟੀ ਜਿਹੀ, ਉਹ ਨਹੀਂ ਕੰਮ।
ਤੋਰ ਦੀ ਮਾੜਾ ਜਿਹਾ ਬਾਹਰ ਨੂੰ। ਸੋ ਵੀਰੋ ਕੱਦ ਬੈੱਡ ਵਾਲੀ ਜਿੰਦ ਜਾਨ ਵਾਲੀ ਬੈੜ ਆ ਤੇ ਤਾਜੀ ਸੂੰਦੀ ਪਈ ਆ। ਦੇਖੋ ਆਹ ਬੁਲਬੁਲਾ ਜਿਹਾ ਫੁੱਟ ਗਿਆ ਆ, ਪੰਜ ਦਸ ਮਿੰਟ ਚ ਸੂ ਪੈਣੇ ਨੇ। ਸੋ ਦੇਖੋ ਲੇਵਾ ਵਗੈਰਾ ਸੋਹਣਾ ਸਾਫ ਸੁਥਰਾ ਲੇਵਾ ਤੇ ਥਣ ਸੋਹਣਾ ਹੱਥੀ ਚਵਾਈ ਵਾਲਾ ਲੱਗਿਆ ਵਾ ਤੇ ਕੱਦ ਕਾਠ ਆ ਤੇ ਜਿੰਦ ਜਾਨ ਦੇ ਵਿੱਚ ਬੈੜ ਆ। ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਕਿਸੇ ਪਾਸਿਓਂ। ਤੇ ਦੇਖੋ ਬੋਡੀ ਸਟਰਕਚਰ ਵਗੈਰਾ ਦਾ।
ਬਾਕੀ ਲੇਵਾ ਲੂਵਾ ਬਹੁਤ ਆ, ਉਨਾ ਹੀ ਮੁਰਿਆ ਵੀਰੇ, ਉਨਾ ਹੀ ਮਗਰਾ ਲੇਵਾ ਇਹਦਾ।
ਠੀਕ ਆ, ਤੇ ਕੱਦ ਕਾਠ ਦੇ ਵਿੱਚ ਆ ਹਨਾ।
ਹਾਂ, ਪੂਰੀ ਕੱਦ ਵਾਲੀ ਜਾਨ ਵਾਲੀ ਵਹਿੜ ਹੈਗੀ ਬਾਈ।
ਠੀਕ ਆ, ਲੈ ਚਲੋ ਬੰਨ ਦੋ ਬਸ ਇਹਨੂੰ, ਕੱਚੇ ਥਾਂ ਦੀ ਬੰਨਦੇ ਭਾਵੇਂ ਇਹਨੂੰ। ਤੇ ਦੇਖੋ ਲੇਵਾ ਵਗੈਰਾ ਦਾ। ਤੇ ਵੀਰੇ ਦੂਜੇ ਨੰਬਰ ਜਿਹੜੀ ਇਹ ਜਰਸੀ ਦੇਖੀ ਨੇ ਆਪਾਂ,
ਇਹ ਵੀ ਪੰਜਾਬ ਵਾਲੀ ਜਰਸੀ ਹੈ ਵੀਰੇ।
ਇਹ ਕਿਹੜਾ ਸੂਆ?
ਇਹ ਵੀ ਦੂਜੇ ਸੂੰਦੀ ਹੈ।
ਦੂਜਾ ਸੂਆ ਸੂੰਦੀ ਆ ਤੇ ਦਿਨ ਕੈਕ ਲੈਂਦੀ ਆ ਜੇ?
ਇਹਦਾ ਹਫਤਾ ਪਿਆ ਵੀਰੇ, ਇੱਕ ਹਫਤਾ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਇਹਦਾ ਦੁੱਧ ਵਾਲਾ ਅੰਦਾਜ਼ਾ ਲਾਈਏ ਆਪਾਂ
ਇਹਦਾ ਅਠਾਰਾਂ ਕਿਲੋ ਪਹਿਲਾਂ ਦੱਸਿਆ, ਵੀਹ ਦੇ ਦੂ ਇਹ ਵੀ ਐਤਕੀ ਵੀਰੇ।
ਵੀਹ ਕਿਲੋ ਦੁੱਧ ਆਰਾਮ ਨਾਲ ਪਾ ਦੂ।
ਆਰਾਮ ਨਾਲ ਖੁੱਲਾ ਵੀਰੇ।
ਤੇ ਰੇਟ ਧੋਰੀ ਬਾਹਰ ਨੂੰ।
ਰੇਟ ਇਹਦਾ ਫੋਨ ਤੇ ਹੋ ਜੂਗਾ।
ਸੋ ਵੀਰੋ ਕੁਝ ਕੁ ਦਿਨ ਕੱਢਦੀ ਪਈ ਆ ਤੇ ਬਲ ਢਿੱਲਾ ਕਾਫੀ ਆ। ਅਠਾਰਾਂ ਲੀਟਰ ਦੁੱਧ ਦੱਸਿਆ ਮਾਲਕ ਨੇ ਪਹਿਲੇ ਸੂਏ।
ਬਾਕੀ ਝੋਲੀ ਝੋਲੀ ਬਹੁਤ ਆ ਬੱਚੀ ਦੀ।
ਤੇ ਮੂੰਹ ਮੱਥਾ ਦੇਖ ਸਕਦੇ ਹੋ ਤੇ ਕੱਦ ਵਿੱਢ ਤੇ ਜਿੰਦ ਜਾਨ ਵਾਲੀ ਬਹਿੜ ਆ। ਸੋ ਲੇਵਾ ਦੇਖੋ, ਬਲ ਢਿੱਲਾ ਕਾਫੀ ਪਈਆਂ ਹਵਾਨੇ ਦੇ ਵਿੱਚ, ਚੰਗੀ ਸੁਨੱਖੀ ਸਾਫ ਸੁਥਰੀ ਬਹਿੜ ਆ। ਦੂਸਰਾ ਸੂਆ ਸੂਣ ਨੂੰ ਲਗਭਗ ਦੋ ਚਾਰ ਦਿਨਾਂ ਦੀ ਰੈਡੀ ਹੋਈ ਆ ਤੇ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ। ਸੋ ਆਹ ਦੇਖੋ ਲੇਵਾ ਵਗੈਰਾ ਦਾ ਪੂਰਾ ਸੋਹਣਾ ਸਾਫ ਸੁਥਰਾ।
ਬਾਕੀ ਮੂੰਹ ਮਾਂ ਦੀ ਬਹੁਤ ਸੋਹਣੀ ਹੈ ਵੀਰੇ, ਬੋਦੀ ਵਾਲੀ ਬੱਚੀ।
ਸੋ ਵੀਰੋ ਠੰਡੀ ਸੀਲ ਦੇਖੋ ਪੂਰੀ ਫੁੱਲ ਆ, ਕੋਈ ਅੰਤ ਨਹੀਂ ਹੈ ਨਾ ਠੰਡੀ ਸੀਲ ਦਾ। ਤੇ ਵੀਹ ਕਿਲੋ ਇਹਦਾ ਹੋਊਗਾ ਰੇਟ ਹਨਾ, ਸੌਰੀ ਵੀਹ ਕਿਲੋ ਦੁੱਧ।
ਹਾਂ, ਵੀਹ ਕਿਲੋ ਦੁੱਧ ਖੁੱਲਾ ਵੀਰੇ।
ਠੀਕ ਹੈ। ਤੇ ਅੱਗੇ ਤੀਜੇ ਨੰਬਰ ਜਿਹੜੀ ਆਪਾਂ ਇਹ ਕ੍ਰਾਸ ਬੱਚੀ ਦੇਖੀ ਜਾਂਦੇ,
ਇਹ ਭਲੂਣੀ ਹੁੰਦੀ ਹੈ ਤਾਂ ਵੀਰੇ, ਚੌਕੀ ਹੋਊ ਮੂੰਹ ਵੀਰੇ।
ਪਲੂਣ ਹੋ ਚੌਗੀ ਕਹਿ ਕੇ ਦਿਨ ਲੈ ਜੂ ਲਗਭਗ
ਇਹ ਦਸ ਦਿਨ ਪਏ ਆ ਜੀ ਵੀਰੇ।
ਦਸ ਕੁ ਦਿਨ ਇਹਦੇ ਸੂਣ ਚ ਬਾਕੀ। ਕਿੰਨਾ ਕੁ ਦੁੱਧ ਮੰਨ ਕੇ ਚੱਲੀਏ ਆਪਾਂ ਇਹਦਾ?
ਦੁੱਧ ਇਹ ਮੰਨ ਲਓ ਸਤਾਰਾਂ ਅਠਾਰਾਂ ਕਿਲੋ ਤਾਂ ਖੁੱਲਾ ਹੀ ਦੇ ਦੂਗੀ।
ਠੀਕ ਹੈ, ਸਤਾਰਾਂ ਅਠਾਰਾਂ ਕਿਲੋ ਤੋਰ ਦੀ ਬਾਹਰ ਨੂੰ। ਸੋ ਵੀਰੋ ਪਹਿਲਾ ਸੂਆ ਪਲੂਣ ਬੱਚੀ ਸੂੰਦੀ ਪਈ ਆ। ਸੂਣ ਦੇ ਵਿੱਚ ਲਗਭਗ ਇਹਦੇ ਪੰਜ ਸੱਤ ਕੁ ਦਿਨ ਹਫ਼ਤਾ ਕੁ ਲਗਭਗ ਮੰਨ ਲਓ ਵੀ ਲੈ ਸਕਦੀ ਆ। ਤੇ ਬਾਕੀ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਸੋਹਣਾ ਲੇਵਾ, ਹਫ਼ਤਾ ਕੁ ਪੈਂਡਿੰਗ ਪਿਆ। ਸੋਲਾਂ ਸਤਾਰਾਂ ਸੋਲਾਂ ਸਤਾਰਾਂ ਪੰਦਰਾਂ ਤੋਂ ਪਾਰ ਪਾਰ ਦੁੱਧ ਪਾ ਦੂਗੀ ਆਰਾਮ ਨਾਲ, ਪੰਦਰਾਂ ਕਿਲੋ ਮੰਨ ਕੇ ਬੇਸ਼ੱਕ ਲੈ ਲਿਓ। ਚੰਗੀ ਸੇਵਾ ਕਰਨ ਲੱਗੇ ਆਪਾਂ ਸੋਲਾਂ ਸਤਾਰਾਂ ਪਾ ਦੂ। ਤੇ ਜਿੰਦ ਜਾਨ ਚੰਗੀ ਆ, ਜਰਸੀ ਦਾ ਕ੍ਰਾਸ ਆ ਗਿਆ। ਸੋ ਦੇਖੋ ਠੰਡੀ ਸੀਲ ਵੱਧ, ਕੋਈ ਹਬੜਾ ਦਬੜੀ ਨਹੀਂ ਮਚਾਉਂਦੀ ਇਹ। ਸੋ ਤਿੰਨ ਵੜਾ ਦਿਖਾਤੇ ਆਪਾਂ ਤੁਹਾਨੂੰ, ਤਿੰਨੇ ਗੱਭਣਾ, ਇੱਕ ਲਗਭਗ ਮੰਨ ਕੇ ਚਲੋ ਵੀ ਸੂਈ ਪਈ ਨੇ ਦਸ ਵੀਹ ਮਿੰਟ ਦਾ ਖੇਡਾ ਸਾਰਾ। ਤੇ ਪਿੰਡ ਹੈਗਾ ਵੀਰ ਦਾ ਜਿਉਂਦੇ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਬਾਜਬ ਵੀਰ ਕਹਿੰਦਾ ਬਿਲਕੁਲ ਰੇਟ ਹੋਣਗੇ, ਰੇਟ ਹੋਊਗਾ ਫੋਨ ਤੇ।
ਰੇਟ ਆਪਣੇ ਜਾਇਜ਼ ਹੀ ਹੁੰਦੇ ਆ ਵੀਰੇ, ਆਪਣਾ ਮਾਲ ਬਹੁਤ ਵਿਕਦਾ, ਜਾਇਜ਼ ਮੁੱਲ ਹੀ ਹੁੰਦੇ ਆ।
ਠੀਕ ਹੈ, ਤੇ ਨੰਬਰ ਬੋਲ ਜੀ ਭਰਾ ਦੁਬਾਰੇ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਠੀਕ ਆ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।